ਚੌਵੀ ਆ ਗਈ ਏ, ਹੁਣ ਇਲੈਕਸ਼ਨ ਹੋਣੇ ਨੇ।
ਰੋਜ਼ਾਨਾ ਪੰਜ ਗੱਡੀਆਂ ਲਾਈਆਂ ਨੇ, ਜਿਹੜੀਆਂ ਖਨੌਰੀ ਵੀ ਜਾਂਦੀਆਂ ਨੇ, ਸ਼ੰਭੂ ਬਾਰਡਰ ਤੇ ਵੀ ਜਾਂਦੀਆਂ ਨੇ, ਜਿਹੜੀਆਂ ਦੋਵੇਂ ਟਾਈਮ ਲੰਗਰ ਪਹੁੰਚਾਉਂਦੀਆਂ ਨੇ।
ਹਰ ਇੱਕ ਜਗ੍ਹਾ ਤੇ ਸੱਦਾ ਦਿਓ, ਮੋਦੀ ਦੀ ਜ਼ੀਰੋ ਆਵੇ।
ਧੂਏ ਵਾਲੇ ਮਾਰੇ, ਪਾਣੀਆਂ ਦੀਆਂ ਵਛਾਰਾਂ ਮਾਰੀਆਂ। ਇਹ ਕੌਮ ਕਦੀ ਨਾ ਅੱਜ ਮੁੱਕਣੀ ਤੇ ਨਾ ਅੱਗੇ ਮੁੱਕੇਗੀ।
ਮੋਦੀ ਜੀ, ਇਹ ਕਿਸਾਨ ਵੀ ਕਿਸਾਨ ਵੀ ਚੜਾਉਂਦੇ ਨੇ ਤੇ ਕਿਸਾਨ ਵੀ ਥੱਲੇ ਲਾ ਕੇ ਲਗਾਉਂਦੇ ਨੇ।
ਤੇ ਸਾਡਾ ਦਿਲ ਕਰਦਾ ਸੜਕਾਂ ਤੇ ਰੁਲੀਏ, ਸਾਡਾ ਦਿਲ ਕਰਦਾ ਸੜਕਾਂ ਤੇ ਬਹੀਏ। ਅੱਜ ਉਹ ਸੜਕਾਂ ਤੇ ਚਲਾਨ ਹੁੰਦੇ ਸੀ, ਅੱਜ ਸਾਡੇ ਵਰਗੇ ਕਿਸਾਨ ਉੱਥੇ ਬੈਠੇ।
ਅਰਦਾਸ ਕਰਾਂਗੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਕਿ ਸੱਚੇ ਪਾਤਸ਼ਾਹ ਇਹ ਪਾਪੀ ਦੀ ਸਰਕਾਰ ਚੁੱਕ ਦੇ, ਨਹੀਂ ਤੇ ਫਿਰ ਸਾਨੂੰ ਚੁੱਕਣੀ ਹੁੰਦੀ ਏ।
ਸਾਨੂੰ ਗੋਲੀਆਂ ਖਾਣੀਆਂ ਹੀ ਪਈਆਂ ਵਾ ਤੇ ਅੱਗੇ ਹਿੱਕ ਕਰਕੇ।
ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਜਿਹੜੀ ਖੱਟਰ ਸਰਕਾਰ ਨੇ ਸਾਡੇ ਨਾਲ ਐਡਾ ਕਹਿਰ ਕੀਤਾ, ਇਹ ਸਾਨੂੰ ਭੁੱਲਣਾ ਨਹੀਂ।
ਅਸੀਂ ਕਿਸਾਨਾਂ ਦੇ ਪੁੱਤ ਹਾਂ ਤੇ ਕਿਸਾਨ ਹਾਂ, ਕਿਸਾਨ ਰਵਾਂਗੇ ਤੇ ਕਿਸਾਨਾਂ ਨਾਲ ਚੌਵੀ ਘੰਟੇ ਖੜੇ।
ਇਹ ਬੇਨਤੀ ਪ੍ਰਮਾਣ, ਜੇ ਕੋਈ ਘਾਟਾ ਵਾਧਾ ਬੋਲਿਆ ਗਿਆ ਹੋਵਾ, ਮੈਂ ਤੁਹਾਡੇ ਨੂੰ ਜਾਨ ਬੱਚਾ ਸਮਝ ਕੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਮੌਜੂਦ ਆ ਜੀ ਗੁਰਦੁਆਰਾ ਆਲਮਗੀਰ ਸਾਹਿਬ ਦੇ ਵਿੱਚ, ਜਿੱਥੇ ਕਿ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਦੇ ਵਰਸਾਏ ਜਥੇਦਾਰ ਹਰਪਿੰਦਰ ਸਿੰਘ ਜੀ ਭਿੰਦਾ ਕਾਰ ਸੇਵਾ ਆਲਮਗੀਰ ਸਾਹਿਬ, ਜਿਹੜੇ ਕਿ ਪਿਛਲੇ ਦਿਨੀ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਕੋਲੇ ਹਾਜ਼ਰੀ ਲਗਵਾ ਕੇ ਆਏ ਹਨ ਤੇ ਜਿਹੜੇ ਉਹ ਕਿਸਾਨਾਂ ਨੂੰ ਇਹਨਾਂ ਦਾ ਜਿਹੜਾ ਲੰਗਰ ਦੀ ਨਿਰੰਤਰ ਜਿਹੜੀ ਸੇਵਾ ਉਹ ਚੱਲ ਰਹੀ ਆ। ਆਪਾਂ ਬਾਬਾ ਜੀ ਨਾਲ ਗੱਲ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਚੈਨਲ ਦਾ ਜੀ ਆਇਆਂ ਨੂੰ ਪ੍ਰਣਾਮ ਤੇ welcome ਕਰਦੇ ਹਾਂ।
ਬਾਬਾ ਜੀ, ਤੁਸੀਂ ਪਿਛਲੇ ਦਿਨੀ ਕਿਸਾਨਾਂ ਦੇ ਕੋਲੇ ਹੋ ਕੇ ਆਏ ਹੋ। ਪਿਛਲੀ ਵਾਰੀ ਅਸੀਂ ਦੇਖਿਆ ਜਦੋਂ ਦੋ ਸਾਲ ਪਹਿਲਾਂ ਕਿਸਾਨੀ ਮੁੱਦਾ ਸੀ, ਧਰਨਾ ਲੱਗਿਆ ਸੀ ਕਾਲੇ ਕਾਨੂੰਨਾਂ ਨੂੰ ਲੈ ਕੇ, ਜਦੋਂ ਵੀ ਤੁਸੀਂ ਕਿਸਾਨਾਂ ਦੇ ਨਾਲ ਖੜੇ ਹੋ ਤੇ ਕਿਸਾਨਾਂ ਨੂੰ ਜਿਹੜਾ ਲੰਗਰ ਆ ਤੁਹਾਡਾ ਨਿਰੰਤਰ ਜਾਂਦਾ ਰਿਹਾ, ਐਤਕੀ ਵੀ ਉਸ ਉਹੀ ਜਿਹੜੀ ਨਿਰੰਤਰ ਜਿਹੜਾ ਲੰਗਰ ਜਾ ਰਿਹਾ ਵਾ, ਤੁਸੀਂ ਕਿਸਾਨਾਂ ਦੇ ਕੋਲੇ ਜਾ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ ਲੰਗਰ ਦੀ ਸੇਵਾ ਸ੍ਰੀ ਮਾਨ ਸੰਤ ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ, ਜੋ ਕਿ ਤੇਰਾਂ ਤਰੀਕ ਤੋਂ ਹੁਣ ਤੱਕ ਰੋਜ਼ਾਨਾ ਪੰਜ ਗੱਡੀਆਂ ਲਾਈਆਂ ਨੇ, ਜਿਹੜੀਆਂ ਖਨੌਰੀ ਵੀ ਜਾਂਦੀਆਂ ਨੇ, ਸ਼ੰਭੂ ਬਾਰਡਰ ਤੇ ਵੀ ਜਾਂਦੀਆਂ ਨੇ, ਜਿਹੜੀਆਂ ਦੋਵੇਂ ਟਾਈਮ ਲੰਗਰ ਪਹੁੰਚਾਉਂਦੀਆਂ ਨੇ ਤੇ ਸੰਤਾਂ ਮਹਾਂਪੁਰਸ਼ਾਂ ਨੇ ਡਿਊਟੀ ਲਾਈ ਜਥੇਦਾਰਾਂ ਦੀ। ਹਰ ਅਸੀਂ ਕਿਸਾਨਾਂ ਦੇ ਪੁੱਤ ਹਾਂ ਤੇ ਕਿਸਾਨ ਹਾਂ, ਕਿਸਾਨ ਰਵਾਂਗੇ ਤੇ ਕਿਸਾਨਾਂ ਨਾਲ ਚੌਵੀ ਘੰਟੇ ਖੜੇ ਹਾਂ।
ਤੇ ਇਸ ਤਰ੍ਹਾਂ ਹੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੋ ਵੀ ਸਾਨੂੰ ਉਹਨਾਂ ਦੀਆਂ ਜਥੇਬੰਦੀਆਂ ਕੋਈ ਵੀ ਸਾਨੂੰ ਆਵਾਜ਼ ਮਾਰੇਗਾ, ਅਸੀਂ ਫਿਰ ਵੀ ਹਾਜ਼ਰ ਹੋਵਾਂਗੇ।
ਬਾਬਾ ਜੀ, ਉੱਥੇ ਜਿਹੜੇ ਹਾਲਾਤ ਨੇ, ਜਿਵੇਂ ਕਿ ਦੇਖ ਰਹੇ ਆ ਰੋਜ਼ਾਨਾ ਸੋਸ਼ਲ ਮੀਡੀਆ ਤੇ ਦੇਖ ਰਹੇ ਆ, ਜਿਹੜੇ ਹਾਲਾਤ ਨੇ ਬਹੁਤ ਹੀ ਕਹਿੰਦੇ ਨੇ, ਦੱਸ ਰਹੇ ਨੇ ਵੀ ਜਿਹੜੇ ਪੁਲਿਸ ਆ ਅੱਗੇ ਨਹੀਂ ਜਾ ਰਹੀ ਜੀ, ਫੌਜ ਲੱਗ ਲਗਵਾਈ ਹੋਈ ਆ ਮੋਦੀ ਸਰਕਾਰ ਦੀ। ਕਿਹੋ ਜਿਹੇ ਹਾਲਾਤ ਨੇ ਉੱਥੇ ਦੇ ਜੀ?
ਇਹ ਸਿੰਘਾਂ ਸਿੰਘਾਂ ਦੇ, ਕਿਸਾਨਾਂ ਦੇ ਬੰਬ ਦੇ ਪਰ ਧੂਏ ਵਾਲੇ ਮਾਰੇ, ਪਾਣੀਆਂ ਦੀਆਂ ਵਛਾਰਾਂ ਮਾਰੀਆਂ। ਇਹ ਕੌਮ ਕਦੀ ਨਾ ਅੱਜ ਮੁੱਕਣੀ ਹੈ ਤੇ ਨਾ ਅੱਗੇ ਮੁੱਕੇਗੀ। ਇਹਦੇ ਇਸ ਤਰ੍ਹਾਂ ਹੀ ਸਾਡੇ ਤੇ ਹਨੇਰੀਆਂ ਤੂਫਾਨ ਭੁਚਾਲ ਹੁੰਦੇ ਰਹੇ ਨੇ। ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਾਂਗੇ। ਅਸੀਂ ਜਾਵਾਂਗੇ ਜ਼ਰੂਰ ਦਿੱਲੀ, ਦਿੱਲੀ ਨੂੰ ਕੂਚ ਕਰਾਂਗੇ ਵਾਹਿਗੁਰੂ ਦੀ ਕਿਰਪਾ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਸਾਰੇ ਜਾਵਾਂਗੇ, ਕਿਸਾਨ ਜਿੰਨੇ ਵੀ ਆਗੂ ਨੇ। ਤੇ ਇਹ ਵਾਹਿਗੁਰੂ ਨੇ ਜਿੱਦਣ ਖੋਲ੍ਹਣੇ ਨੇ, ਉਹਨੇ ਵਾਹਿਗੁਰੂ ਨੇ ਪਰਾਂ ਕਰਕੇ ਖੋਲ੍ਹ ਦੇਣੇ ਨੇ, ਪਤਾ ਹੀ ਨਹੀਂ ਲੱਗਣਾ। ਵਾਹਿਗੁਰੂ ਉੱਥੇ ਹਾਜ਼ਰ ਤੇ ਨਾਜ਼ਰ ਹੈ।
ਬਾਬਾ ਜੀ, ਤੁਹਾਨੂੰ ਲੱਗਦਾ ਵੀ ਜਿਹੜਾ ਪਿਛਲੇ ਸਾਲ ਜਦੋਂ ਦੋ ਸਾਲ ਪਹਿਲਾਂ ਉੱਥੇ ਧਰਨਾ ਲੱਗਿਆ ਵੀ ਕਾਫੀ ਸਮਾਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਸਨ, ਇਹ ਲੰਮਾ ਤਾਂ ਨਹੀਂ ਚਲੇ ਜਾਊਗਾ ਜਿਹੜਾ ਐਤਕੀ ਵੀ ਧਰਨਾ ਲੱਗਿਆ?
ਵੇਖੋ, ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਵੀ ਲੰਮਾ ਚਲੇ ਗਿਆ ਸੀ। ਇਹਨੇ ਅਸੀਂ ਕਹਿੰਦੇ ਛੇਤੀ ਕਰ ਦੇਣ, ਵੋਟਾਂ ਤੋਂ ਪਹਿਲਾਂ ਨਿਬੇੜ ਦੇਣ ਤੇ ਕਿਸਾਨ ਆਪਣੇ ਆਪਣੇ ਘਰਾਂ ਨੂੰ ਜਾਣ। ਕਿਸਾਨਾਂ ਨੂੰ ਕਾਹਤੋਂ ਸੜਕਾਂ ਤੇ ਬਿਠਾਇਆ? ਕਿਸਾਨਾਂ ਦਾ ਹੈਗਾ ਕੌਣ ਹੈ? ਸਰਕਾਰ ਨੂੰ ਅਸੀਂ ਆਪਣਾ ਰੋਲਾ ਦਿੰਦੇ ਹਾਂ ਕਿ ਅਸੀਂ ਆਪਣੀ ਆਵਾਜ਼ ਚੁੱਕਦੇ ਹਾਂ ਕਿਸਾਨਾਂ ਨੂੰ, ਸਰਕਾਰਾਂ ਨੂੰ, ਕਿ ਸਾਡੇ ਹੱਲ ਮਸਲੇ ਕਰਦੇ ਜੋ ਵੀ ਸਾਡੇ ਕਿਸਾਨ ਮੰਗਦੇ ਨੇ। ਤੇ ਸਾਡਾ ਦਿਲ ਕਰਦਾ ਸੜਕਾਂ ਤੇ ਰੁਲੀਏ, ਸਾਡਾ ਦਿਲ ਕਰਦਾ ਸੜਕਾਂ ਤੇ ਬਹੀਏ। ਅੱਜ ਉਹ ਸੜਕਾਂ ਤੇ ਚਲਾਨ ਹੁੰਦੇ ਸੀ, ਅੱਜ ਸਾਡੇ ਵਰਗੇ ਕਿਸਾਨ ਉੱਥੇ ਬੈਠੇ ਨੇ। ਜੇ
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੋਦੀ ਸਰਕਾਰ ਨੂੰ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਛੇਤੀ ਤੋਂ ਛੇਤੀ ਇਹਨਾਂ ਦੇ ਮਸਲੇ ਹੱਲ ਕਰ, ਜਿਹੜੀਆਂ ਵੀ ਮੰਗਾਂ ਨੇ ਆਪਣੇ ਤੇ ਤੂੰ ਮੰਨ, ਛੇਤੀ ਮੰਨ ਤੇ ਜਿੱਤ ਕੇ ਆਪਣੇ ਘਰਾਂ ਨੂੰ ਜਾਣ। ਤੇ ਇਹੀ ਸਰਕਾਰ ਅੱਗੇ ਬੇਨਤੀ ਹੈ।
ਜਿਵੇਂ ਕਿ ਤੁਸੀਂ ਦੱਸਿਆ ਵੀ ਨਿਰੰਤਰ ਜਿਹੜਾ ਲੰਗਰ ਆ ਤੁਹਾਡਾ ਚੱਲ ਰਿਹਾ ਵਾ, ਸ਼ੰਭੂ ਬਾਰਡਰ ਤੇ ਵੀ ਜਾ ਰਿਹਾ, ਖਨੌਰੀ ਬਾਰਡਰ ਤੇ, ਦੋਨਾਂ ਬਾਰਡਰਾਂ ਤੇ ਜਾ ਰਿਹਾ ਜੀ?
ਦੋਨੇ ਬਾਰਡਰਾਂ ਤੇ ਵਾਹਿਗੁਰੂ ਦੀ ਕਿਰਪਾ ਨਾਲ। ਤਾਂ ਪਟਿਆਲੇ ਤੋਂ ਗੱਡੀਆਂ, ਧਮਤਾਨ ਸਾਹਿਬ ਤੋਂ, ਇੱਧਰੋਂ ਆਪਣੇ ਭਗੜਾਣਾ, ਗਾਨੀ ਸਾਹਿਬ ਤੇ ਰਾਮਪੁਰ ਤੇ ਆਪਣੇ ਕਈ ਗੁਰਦੁਆਰੇ ਨੇ ਪਟਿਆਲੇ ਦੇ, ਉੱਥੋਂ ਸਾਰਿਆਂ ਦਾ ਜਾ ਰਿਹਾ।
ਪਟਿਆਲੇ ਤੋਂ ਜਾ ਰਿਹਾ ਜੀ? ਹਰ ਸਮੇਂ ਤੁਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹੋ, ਕਿਸਾਨਾਂ ਨੂੰ ਹੌਸਲਾ ਦੇਣ ਵਾਸਤੇ ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਕਿਸਾਨਾਂ ਦੇ ਨਾਲ ਹਾਂ, ਅੱਜ ਵੀ ਨਾਲ ਹਾਂ, ਕੱਲ੍ਹ ਵੀ ਨਾਲ ਹਾਂ। ਜੇ ਸਾਨੂੰ ਗੋਲੀਆਂ ਖਾਣੀਆਂ ਹੀ ਪਈਆਂ ਨਾ ਤੇ ਅੱਗੇ ਹਿੱਕ ਕਰਕੇ ਗੋਲੀਆਂ ਖਾਵਾਂਗੇ, ਉਹ ਕਿਸਾਨਾਂ ਦੇ ਨਾਲ ਹੀ ਰਵਾਂਗੇ ਅਸੀਂ ਤੇ।
ਇਹ ਸਨ ਬਾਬਾ ਹਰਪਿੰਦਰ ਸਿੰਘ ਜੀ ਭਿੰਦਾ, ਕਾਰ ਸੇਵਾ ਆਲਮਗੀਰ ਸਾਹਿਬ, ਜਿਨ੍ਹਾਂ ਨੇ ਕਿ ਦੱਸਿਆ ਵੀ ਜਦੋਂ ਤੇ ਖਨੌਰੀ ਬਾਰਡਰ ਤੇ ਸੰਭੂ ਬਾਰਡਰ ਤੇ ਕਿਸਾਨਾਂ ਦਾ ਧਰਨਾ ਲੱਗ ਰਿਹਾ, ਉਦੋਂ ਤੋਂ ਹੀ ਇਹਨਾਂ ਦੀ ਜਿਹੜੀ ਲੰਗਰ ਦੀ ਨਿਰੰਤਰ ਸੇਵਾ ਜਿਹੜੀ ਉਹ ਜਾਰੀ ਆ ਤੇ ਅੱਗੇ ਵਾਸਤੇ ਵੀ ਜਾਰੀ ਇਹ ਰਹੂਗੀ। ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਜਿਹੜੇ ਇਸ ਕਿਸਾਨਾਂ ਦੀਆਂ ਮੰਗਾਂ ਨੇ, ਜਿੰਨਾ ਚਿਰ ਮੋਦੀ ਸਰਕਾਰ, ਸੈਂਟਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਹਨਾਂ ਉਹਨਾਂ ਟਾਈਮ ਜਿਹੜਾ ਲੰਗਰ ਦੀ ਸੇਵਾ ਨਿਰੰਤਰ ਕਿਸਾਨਾਂ ਦੇ ਜਾਂਦੀ ਰਹੀ ਤੇ ਰਹੇਗੀ ਤੇ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।